ਬੜੀ ਯੋਧਨਾ ਸ਼ਹਿਰ ਵਿੱਚ ਬੜੀ ਪ੍ਰੋਸਪਰ ਪੁਲਿਸ ਵੱਲੋਂ ਜਿਹੜਾ ਕਾਰਵਾਈ ਕੀਤੀ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ ਉਹਦੇ ਵਿੱਚ ਇੱਕ ਬੜੀ ਵਧੀਆ ਕਾਮਯਾਬੀ ਮਿਲੀ ਜਦੋਂ ਸਾਡੇ ਡੀਐਸਪੀ ਸਿਟੀ ਇਹਨਾਂ ਦੀ ਟੀਮ ਐਸਐਚਓ सदर ਤੇ ਸਾਰੀ ਟੀਮ ਵੱਲੋਂ ਇੱਕ ਮਕਦਮਾ ਨੰਬਰ 276 थाना सदर ਐਨਡੀਪੀਐਸ ਐਕਟ ਦੇ ਵਿੱਚ ਦਰਜ ਕਰਕੇ ਰਮਨਦੀਪ ਰਮਣੀਕ ਤੇ ਇੱਕ ਉਸ ਤੋਂ ਉਹਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ 863 ਗ੍ਰਾਮ ਆਈਸ ਬਰਾਮਦ ਹੋਈ ਹੈ ਤੇ ਇੱਕ ਮੋਟਰਸਾਈਕਲ ਹੈ ਦੋ ਮੋਬਾਈਲ ਫੋਨ ਹੈ ਤੇ ਇਹ ਇਹਦੇ ਤੋਂ ਬਰਾਮਦ ਹੋਇਆ ਜਦੋਂ ਨਾਕਾਬੰਦੀ ਕੀਤੀ ਹੋਈ ਸੀ ਨਾਕਾਬੰਦੀ ਦੌਰਾਨ ਜਦੋਂ ਇਨਫੋਰਮੇਸ਼ਨ ਵੀ ਸੀ ਇਹਨਾਂ ਕੋਲ ਵੀ ਇਹ ਬੰਦਾ ਗਲਤ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਡ ਹੈ ਤੇ ਇਸ ਤੋਂ ਬਾਅਦ ਜਦੋਂ ਹੋਰ ਜਿਹੜੀ ਇਹਦੀ ਪੁੱਛਗਿੱਛ ਕਰ ਰਹੇ ਸੀ ਤਾਂ ਉੱਥੇ ਹੀ ਸਾਨੂੰ ਪਤਾ ਲੱਗਿਆ ਵੀ ਇਹਦੇ ਕੋਲੋਂ ਦੋ ਜਣੇ ਜਿਹੜੇ ਸੋ ਲੈ ਕੇ ਜਾਣਗੇ ਜਿਹੜੇ ਬਠਿੰਡਾ ਸਾਈਡ ਤੋਂ ਆ ਉਹ ਦੋ ਜਣੇ ਵੀ ਗ੍ਰਿਫਤਾਰ ਕਰਨ ਦੇ ਵਿੱਚ ਜਿਨ੍ਹਾਂ ਦਾ ਨਾਮ ਪਿੰਦਰ ਸਿੰਘ ਤੇ ਸ਼ਵਿੰਦਰ ਸਿੰਘ ਪੁੱਤਰ ਤੇਜ ਸਿੰਘ ਐ ਸ਼ਵਿੰਦਰ ਸਿੰਘ ਤੇ ਜਿਹੜਾ ਪਿੰਦਰ ਸਿੰਘ ਐ ਪੁੱਤਰ ਜਸਮੇਲ ਸਿੰਘ ਦੋਨੇ ਵਾਸੀ ਐਨ ਦਾਨ ਸਿੰਘ ਵਾਲਾ ਥਾਣਾ ਨਈਆਂ ਵਾਲਾ ਬਟਿੰਡੇ ਦੇ ਵਿੱਚ ਐ ਉੱਥੋਂ ਦੇ ਐ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਕੰਮ ਕਰਦੇ ਆਂ ਇਹ ਮਾਲ ਕਿੱਥੋਂ ਲੈ ਕੇ ਆਇਆ ਸੀ ਸਰ ਹਾਂਜੀ ਆਈਸ ਐ ਜੀ ਇਹ 863 ਗ੍ਰਾਮ ਆਈਸ ਜਿਹੜੀ ਇਹਨਾਂ ਤੋਂ ਬਰਾਮਦ ਕਿੱਥੋਂ ਲੈ ਕੇ ਆਏ ਸਰ ਇਹ ਜਿਹੜੀ ਇਹਨਾਂ ਦੇ ਪੁਰਸ਼ਕੀਸ ਜਦੋਂ ਚੱਲ ਰਹੀ ਸੀ ਉਹਦੇ ਵਿੱਚ ਜਿਹੜਾ ਇੱਕ ਮੇਨ ਇਹਨਾਂ ਦਾ ਬੰਦਾ ਜਿਹੜਾ ਪਿਛਲਾ ਅ ਪਿੰਡ ਇਹ ਕਿਹੜਾ ਸੀਗਾ ਜਿਹੜਾ ਇਹਨਾਂ ਨੂੰ ਅਲੀ ਹੈ ਹਾਂ ਪਾਕਿਸਤਾਨ ਤੋਂ ਇੱਕ ਬੰਦਾ ਜਿਹੜਾ ਇਹਨਾਂ ਦਾ ਮੇਨ ਜਿਹੜੇ ਬੰਦੇ ਨੇ ਸਪਲਾਈ ਇਹਨਾਂ ਨੂੰ ਕਰਵਾਈ ਹੈ ਉਹ ਅਲੀ ਨਾਮ ਦਾ ਬੰਦਾ ਸੀ ਪਾਕਿਸਤਾਨ ਤੋਂ ਉਹਦੇ ਨਾਲ ਇਹਨਾਂ ਦੇ ਤਾਲਮਿਲ ਚੱਲ ਰਿਹਾ ਸੀ ਤੇ ਫੋਨ ਤੇ ਇਹਨਾਂ ਦੀ ਸਾਰੀਆਂ ਜਿਹੜੀਆਂ ਆਪਸ ਵਿੱਚ ਚੈਟਸ ਹੈ ਆਪਸ ਵਿੱਚ ਵਾਇਸ ਨੋਟਸ ਹੈ ਆਪਸੋ ਜਿਹੜੇ ਫੋਨ ਕਰ ਰਹੇ ਸੀ ਉਹਦੇ ਵਿੱਚ ਉਸਨੇ ਅੱਗੇ ਕੰਟੈਕਟ ਜਿਹੜੇ ਦੋ ਜਣੇ ਬਠਿੰਡੇ ਤੋਂ ਆਉਣੇ ਸੀ ਉਹਨਾਂ ਨਾਲ ਕਰਾਇਆ ਤੇ ਉਹਨਾਂ ਨੇ ਆਉਂਦਿਆਂ ਨੂੰ ਹੀ ਆਪਣੇ ਬੜੇ ਵਧੀਆ ਆਪਰੇਸ਼ਨ ਚ ਇਹਨਾਂ ਨੇ ਸਾਡੇ ਐਸਐਚਓ सदर ਵੱਲੋਂ ਇਹਨਾਂ ਨੂੰ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਸਰਕੀਨੀ ਦੇ ਤੋਂ ਕੰਮ ਕਰ ਰਹੇ ਸੀ ਡਰੋਨ ਤੇ ਰਾਈ ਸরাইਏ ਸਰ ਹੀਰੋਇਨ ਪਾਕਿਸਤਾਨ ਤੋਂ ਇਹ ਨਹੀਂ ਜਿਹੜੇ ਹੁਣ ਹਜ ਤੱਕ ਹੁਣ ਤੱਕ ਜਿਹੜੀ ਪੁਸ਼ਗੀਸ਼ ਹੋਈ ਹੈ ਵੀ ਇਹ ਉਸ ਨੂੰ ਡਰੋਨ ਨਹੀਂ ਇਸ ਨੂੰ ਵੈਸੇ ਇਸ ਨੇ ਕਿਸੇ ਆਪਣੇ ਡਰੋਨ ਤੋਂ ਡਰੋਨ ਰਹੀ ਨਹੀਂ ਹੈ ਸਰ ਜੀ ਪਹਿਲੇ ਵੀ ਕੋਈ ਮਾਮਲੇ ਨੇ ਸਰ ਸਰ ਪਹਿਲਾ ਹੀ ਮਾਮਲੇ ਦਰਜ ਕੋਈ ਮਾਮਲੇ ਦਰਜ ਕੀਤੇ ਜਿਹੜੇ ਇਹ ਹੈਗਾ ਰਮਨਦੀਪ ਹੈ ਉਹ ਰਮਨਦੀ ਇਹ ਬਾਈਕ ਸਾਲ ਦਾ ਤੇ ਇਹ ਹਬੀਬਕੇ ਦਾ ਤੇ ਇਹਦੇ ਉੱਤੇ ਪਹਿਲਾ ਮੁਕੱਦਮਾ ਨੰਬਰ 225 ਆਮ ਜੈਕਟ ਦਾ ਤੇ ਐਨਡੀਪੀਐਸ ਐਕਟ ਦਾ ਫਾਜ਼ਲਕਾ ਦੇ ਵਿੱਚ ਦਰਜ ਤੇ ਸਦਰ ਥਾਣਾ ਸਦਰ ਫਾਜ਼ਲਕਾ ਤੇ ਦੂਸਰਾ ਮੁਕੱਦਮਾ ਇਹਦੇ ਤੇ ਏਐਨਟੀਐਫ ਵੱਲੋਂ ਸੈਕਟਰ 72 ਮੋਹੱਲੀ ਦੇ ਵਿੱਚ 100 ਗ੍ਰਾਮ ਉਸ ਤੋਂ ਉਦੋਂ ਹੈਰਨ ਬ੍ਰਾਂਡ ਹੋਈ ਸੀ ਉਦھر ਸਰ ਚਿੱਟੇ ਨਾ ਨੂੰ ਤੇ ਆਇਸ ਡਰਗ ਦੇ ਵਿੱਚ ਕੀ ਫਰਕ ਸਾਰਾ ਹੈਗਾ ਵੀ ਦੋਨੋਂ ਨਸ਼ਾ ਦੇ ਵਿੱਚ ਇਹ ਜਿਹੜੀ ਇਹ ਇੱਕ ਜ਼ਿਆਦਾ ਪੋਟੈਂਟ ਨਸ਼ਾ ਹੈ ਜ਼ਿਆਦਾ ਉਸ ਤੋਂ ਜਿਵੇਂ ਇਹ ਦੀ ਜਿਹੜੀ ਕੁਆਂਟੀਟੀ 50 ਗ੍ਰਾਮ ਨੂੰ ਹੀ ਆਪਾਂ ਕਮਰਸ਼ੀਅਲ ਕੁਆਂਟੀਟੀ ਕਹਿੰਦੇ ਆ ਤੇ ਜਿਹੜੀ ਹੈਰੋਇਨ ਹੁੰਦੀ ਉਹਦੀ 250 ਗ੍ਰਾਮ ਜਿਹੜੀ ਕਮਰਸ਼ੀਅਲ ਕਵਰੀ ਹੁੰਦੀ ਹੈ ਤੇ ਇਹ ਉਸ ਤੋਂ ਜ਼ਿਆਦਾ ਪੋਟੈਂਟ ਹੈ ਜ਼ਿਆਦਾ ਨੁਕਸਾਨਦੇ ਹੈ ਤੇ ਜ਼ਿਆਦਾ ਇਸ ਨੂੰ ਮਤਲਬ ਮਹਿੰਗਾ ਰਹਿਣਾ ਚਾਹੀਦਾ ਇਸਰੋ ਸਿਟੀਜ਼ ਦੇ ਵਿੱਚ ਇਹ ਪਹਿਲਾਂ ਮੁਰਤਿਆ ਜਾਂਦਾ ਸੀ ਜ਼ਿਆਦਾਤਰ ਹੌਣ ਸ਼ੋਰੇ ਸ਼ਹਿਰਾਂ ਦੇ ਵਿੱਚ ਵੀ ਆ ਹਾਂਜੀ ਇਹ ਆਪਣੀ ਜਿਹੜੀ ਇਹ ਤੁਸੀਂ ਕਹਿ ਸਕਦੇ ਇੱਕ 224 ਦੇ ਵਿੱਚ ਇਹਦੀ ਬਰਾਮਦਗੀ ਹੋਈ ਸੀਗੀ ਤੇ ਇੱਕ ਆਪਣੇ ਹੌਣੀ 225 ਦੇ ਵਿੱਚ ਵੀ ਆਪਾਂ 400 ਗ੍ਰਾਮ ਪਹਿਲਾਂ ਬਰਾਮਦ ਕੀਤਾ ਸੀ ਤੇ ਆਹ ਤੀਜੀ ਰਿਕਵਰੀ ਕਹਿ ਸਕਦੇ ਆ ਆਪਣੇ ਇਸ ਏਰੀਆ ਦੇ ਵਿੱਚ ਜਿਹੜੀ 863 ਗ੍ਰਾਮ ਹੋਣਾ ਸਰ ਕੁਝ ਕਿਸ ਤਰ੍ਹਾਂ ਇਹ ਚੀਜ਼ ਸਾਹਮਣੇ ਆਈ ਕਿ ਹੁਣ ਵੱਡੇ ਘਰਾਣਿਆਂ ਦੇ ਲੋਕ ਵੀ ਜਿਹੜੇ ਇਹ ਨਸ਼ਾ ਜਿਹੜਾ ਲੈਣ ਲੱਪੇ ਆ ਕਿਉਂਕਿ ਇਹ ਜਿਹੜਾ ਮਹਿੰਗਾ ਨਸ਼ਾ ਹੈਗਾ ਤੇ ਛੋਟਿਆਂ ਦੀ ਦਾ ਮਤਲਬ ਹੁਣਾਂ ਨਹੀਂ ਉਹ ਵੀ ਇਹ ਛੋਟੇ ਜਿਹੇ ਲੋਗ ਆ ਦੀ ਵਰਤੋਂ ਕਰਦੇ ਹੋਣਗੇ ਬਿਲਕੁਲ ਜੀ ਇਹ ਤਾਂ ਹੈਗਾ ਜਿਹੜਾ ਉਹਦੀ ਪੁਛਗਿਸ਼ ਵੈਸੇ ਚੱਲ ਰਹੀ ਆ ਵੀ ਜਿਹੜਿਆਂ ਨੂੰ ਉਹਨੇ ਸਪਲਾਈ ਹੋਰ ਕਰਨਾ ਸੀ ਅੱਗੇ ਤੇ ਉਸ ਬਾਰੇ ਸੱਡੀ ਜਿਹੜੀ ਸਾਰੀ ਉਹਦੀ ਪੁਛਗਿਸ਼ ਦੌਰਾਨ ਜਿਹੜੀਆਂ ਚੀਜ਼ਾਂ ਸਾਹਮਣੇ ਆਉਣਗੀਆਂ ਉਹ ਪਤਾ ਲੱਗ ਜਾਊਗਾ ਆਪਾਂ ਨੂੰ ਵੀ ਕਿੱਥੇ ਇਹਨੇ ਸਪਲਾਈ ਕਰਨਾ ਸੀ ਕਿਨੇ ਯੂਜ਼ ਕਰਨਾ ਸੀ